ਮੇਰੀ ਗੱਲ ਸੁਣ ਲੈ, ਮੈਂ ਦੋ ਦਿਨ ਦਾ ਟਾਈਮ ਦਿੱਤਾ ਈ, ਮਹੀਨੇ ਬਾਅਦ ਮਿਲ ਲੈਣੇ, ਦੋ ਦਿਨਾਂ ਦੇ ਵਿੱਚ ਲੈਣੇ ਈ, ਤੇ ਜਿੱਥੋਂ ਮਰਜ਼ੀ ਕਰਕੇ ਦੇ ਮੈਨੂੰ, ਤੇ ਨਹੀਂ ਤੇ ਦਫਾ ਮੈਂ ਤੇਰੇ ਹੱਡਾਂ ਚੋਂ ਕੱਢਣੇ, ਦਫਾ ਆ।
ਇੱਕ ਪੈਸਿਆਂ ਪਿੱਛੇ ਮੰਮੀ ਕਿੰਨੀ ਬੇਇੱਜ਼ਤੀ ਕਰਦੇ ਪਏ।
ਮੈਂ ਕੀ ਕਹਾਂ, ਪਖੰਡ ਕਰਦੀ ਐ, ਦੇ ਦੇਣਗੇ ਦੇ ਦੇਣਗੇ, ਪੰਜਾਹ ਹਜ਼ਾਰ ਦੇ ਕੇ ਤੋਰ ਛੱਡਿਆ, ਸਾਲ ਫੇਰ ਲੰਘਾ ਲਾਂਗੇ, ਫੇਰ ਹੋਰ ਦੇ ਦਾਂਗੇ। ਕਿੱਡੇ ਕਮੀਨੇ ਲੋਕ ਆ, ਲੈਣ ਦਾ ਪਤਾ ਵਾ ਕੁੜਮਾਂ ਕੋਲ ਲੈਣੇ ਆ, ਮੋੜਨ ਦਾ ਕੋਈ ਨਹੀਂ ਪਤਾ ਗਾ। ਸ਼ਰਮ ਨਹੀਂ ਆਉਂਦੀ, ਅਸੀਂ ਉਸ ਘਰ ਧੀ ਦਿੱਤੀ, ਆਪਣੀ ਧੀ ਦੀ ਇੱਜ਼ਤ ਨੂੰ ਦੇ ਦਈਏ। ਮੈਂ ਤਾਂ ਨਹੀਂ ਛੱਡਣੇ, ਨਾ ਮੈਂ ਲਿਹਾਜ਼ ਕਰਨਾ ਉਹਨਾਂ ਦਾ, ਜਿੱਥੋਂ ਮਰਜ਼ੀ ਲਿਆਵੇ ਨਾ ਲਿਆਵੇ।
ਭੈਣ ਜੀ।
ਹਾਂਜੀ।
ਵੇਖੋ ਨਵਾਂ ਸੂਟ ਪਾਇਆ, ਠੀਕ ਲੱਗਾ?
ਬਹੁਤ ਸੋਹਣਾ। ਰੰਗ ਵੀ ਬੜਾ ਜਚਿਆ ਈ।
ਪਰ ਵੇਖ ਲਓ ਵੇਖ ਲਓ, ਉਹਨੂੰ ਮੈਂ ਕਿਹਾ ਸੀ ਕਿ ਚੁੰਨੀ ਨੂੰ ਤਰਪਾਈ ਨਾਲ ਨਾਲ ਕਰ ਦੇ ਤੇ ਜਾਂ ਲੈਸ ਲਾ ਦੇ, ਲਾਈ ਨਹੀਂ। ਤੁਸੀਂ ਮੈਨੂੰ ਕਹਿੰਦੇ ਸੀ ਕਿ ਆ ਬੜੇ ਵਧੀਆ ਸੂਟ ਸਿੰਦੀ, ਇਹਨੂੰ ਦੇਖਿਆ ਤੇ ਕੀ ਸੂਟ ਸੀਤਾ ਉਹਨੇ।
ਤੂੰ ਫੇਰ ਦੇ ਦੋ ਨਾ, ਉਹਨੂੰ ਕਹੇ ਤੇ ਕਿਨਾਰੀ ਲਾ ਕੇ ਦੇ।
ਚਲੋ ਠੀਕ ਆ। ਅੱਛਾ ਭੈਣ ਜੀ, ਇਹ ਇਸ ਤਰ੍ਹਾਂ ਕਿ ਜਿਹੜੇ ਉਹ ਤੁਹਾਡੇ ਝਾਲੇ ਨਹੀਂ ਕਿ ਗੋਲ ਵਾਲੀਆਂ ਵਾਲੇ ਲੰਬੇ ਲੰਬੇ, ਜਿਹੜੇ ਬੜੇ ਸੋਹਣੇ ਮੋਤੀਆਂ ਵਾਲੇ ਆ।
ਬੋਰਾਂ ਵਾਲੇ ਜਿਹੜੇ?
ਹਾਂਜੀ ਹਾਂਜੀ, ਤੇ ਉਹ ਮੈਨੂੰ ਦੇ ਦਿਓ, ਮੈਂ ਕਿਹਾ ਸੋਹਣੇ ਲੱਗਣਗੇ, ਉਹ ਪਾ ਕੇ ਜਾਂਦੀ ਆ।
ਅੱਛਾ, ਲੈ ਲਓ ਲੈ ਲਓ।
ਮੇਰੇ ਨਾ ਮਾਮੇ ਦੀ ਕੁੜੀ ਵੀ ਉਸ ਤਰ੍ਹਾਂ ਦੇ ਪਾ ਕੇ ਆਂਦੀ, ਤੇ ਮੈਂ ਉਹਨੂੰ ਪਿਛਲੀ ਵਾਰੀ ਦੱਸਿਆ ਸੀ, ਮੈਂ ਕਿਹਾ ਮੇਰੇ ਕੋਲ ਵੀ ਹੈਗੇ ਆ, ਪਰ ਮੈਂ ਇਹ ਨਹੀਂ ਕਿਹਾ ਕਿ ਮੇਰੀ ਉਹ ਜਠਾਣੀ ਦੇ ਆ।
ਉਹ ਤੁਹਾਡੇ ਹੀ ਹੈ, ਜਠਾਣੀ ਦੇ ਕਿਉਂ ਕਹਿਣਾ, ਤੁਹਾਡੇ ਹੀ ਹੈ। ਆ ਤੁਹਾਨੂੰ ਲੱਗਣੇ ਹੀ ਬੜੇ ਸੋਹਣੇ ਆ।
ਹਾਂ ਤੇ ਮੈਨੂੰ ਦਵੋ ਫਿਰ, ਮੈਂ ਬਸ ਤਿਆਰ ਹੋ ਗਈ ਆ।
ਚਲੋ ਆਓ ਦਿੰਦੀ।
ਉਹਨਾਂ ਦਾ ਫੋਨ ਸਵੇਰ ਦਾ ਤਿੰਨ ਵਾਰੀ ਆ ਗਿਆ ਕਿ ਭੈਣ ਛੇਤੀ ਆ ਜਾ, ਛੇਤੀ।
ਤੇ ਤੁਸੀਂ ਮੈਨੂੰ ਸਵੇਰ ਦਾ ਦੱਸ ਦੇਣਾ ਸੀ।
ਉਹਨੇ ਤਾਂ ਬਾਅਦ ਚ ਮੈਨੂੰ ਫੋਟੋ ਭੇਜੀ ਨਾ ਕਿ ਕਹਿੰਦੀ ਆ ਵੇਖ ਲੈ ਮੈਂ ਪਾਏ, ਤੇ ਮੈਂ ਕਿਹਾ ਮੈਂ ਵੀ ਇਹਦੇ ਨਾਲ ਦੇ ਪਾ ਕੇ ਆਨੀ ਆ।
ਪਾ ਕੇ ਆਉਂਗੀ, ਚਲ ਆ ਫਿਰ।
ਹਾਂ ਚਲੋ ਦੋ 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 ਮੈਨੂੰ, ਆ ਜਾਓ ਆ ਜਾਓ ਦੋ।
ਕੋਈ ਨੀ, ਇੱਥੇ ਰੱਖੇ ਸੀ ਮੈਂ ਇਹਨੂੰ, ਇਹ ਪਹਿਲਾਂ ਮੈਨੂੰ ਦੱਸ ਦੇ ਤੇ ਮੈਂ ਪਹਿਲਾਂ ਲੱਭ ਲੁੱਭ ਕੇ ਰੱਖ ਲੈਣੇ ਸੀ। ਇਹ ਤੇ ਖਾਲੀ ਪਿਆ ਤੇ ਉਹ ਲੱਗਣੇ ਮੈਨੂੰ ਬੜੇ ਸੋਹਣੇ ਸੀ, ਮੋਟੇ ਮੋਟੇ ਭਾਰੇ ਭਾਰੇ ਹੈ। ਇਹ ਵੀ ਨਹੀਂ ਖਾਲੀ ਇੱਥੇ ਆਹ ਕਿੱਥੇ ਰੱਖ ਲਏ ਮੈਂ? ਲੈ ਇਸੇ 'ਚ ਤੇ ਝਾਲੇ ਪਏ ਸੀ ਤੇ ਇਹਦੇ ਚਾਹ ਹੈਗੇ ਤੇ ਝਾਲੇ ਹੈ ਨੀ ਗੇ। ਜਸਵੀਰ, ਹੁਣ ਮੈਂ ਕਿੱਥੇ ਵੇਖਾਂ ਇਹਨਾਂ ਨੂੰ? ਹੋਰ ਤੇ ਕਿਤੇ ਰੱਖੇ ਨਹੀਂ ਸੀ, ਇੱਥੇ ਹੀ ਰੱਖੇ। ਜਸਵੀਰ।
ਓਹੋ ਆ ਗਈ ਆ ਗਈ, ਮੈਂ ਬਾਹਰ ਹੀ ਦੇ ਦੇਣੇ ਸੀ, ਮੈਂ ਬਾਹਰ ਹੀ ਪਾ ਲੈਣੇ ਸੀ।
ਬਾਹਰ ਕੀ ਦੇ ਦੇਣੇ ਸੀ? ਮੇਰੀ ਗੱਲ ਤਾਂ ਸੁਣ ਪੁੱਤ।
ਲਿਆਓ ਪਾਓ, ਆਲੋ ਵਾਲੀਆਂ ਲਾਹਣ ਲੱਗੇ।
ਪਾਓ ਕੀ, ਇੱਥੇ ਤੇ ਮੇਰੇ ਕੁਛ ਝਾਲੇ ਤੇ ਹੈ ਹੀ ਨਹੀਂ ਗੇ, ਸਾਰਾ ਕੁਛ ਪਿਆ ਹੀ, ਝਾਲੇ ਹੈ ਹੀ ਨਹੀਂ। ਆਵੇ ਆਸਮਾਨ ਪਿਆ ਹੀ।
ਝਾਲੇ ਹੈ ਨਹੀਂ?
ਨਾ, ਝਾਲੇ ਹੈ ਨਹੀਂ। ਆ ਵੀ ਵੇਲਾ ਵੀ ਪਰਸ ਮੇਰਾ ਖਾਲੀ ਪਿਆ ਹੀ, ਕੁਛ ਨਹੀਂ ਹੈਗਾ ਇਹਦੇ 'ਚ।
ਭੈਣ ਜੀ, ਪਰਸੋਂ ਤਾਂ ਤੁਸੀਂ ਮੈਨੂੰ ਵਿਖਾਏ ਸੀ।
ਆਪ ਮੈਂ ਰੱਖ ਕੇ ਗਈ ਹਾਂ, ਇਹਨਾਂ ਦੇ ਵਿੱਚ ਹੀ ਰੱਖਿਆ ਵੀ ਸਾਰੇ ਇਕੱਠੇ ਇੱਕ ਥਾਂ ਤੇ ਪਏ ਰਹਿਣਗੇ, ਤੋ ਕਿਸੇ 'ਚ ਵੀ ਨਹੀਂ ਹੈਗਾ। ਵੇਖ ਲਾ, ਸਾਰੇ ਵਿਹਲੇ ਪਏ।
ਹਾਂ, ਕਿਤੇ ਹੋਰ ਵੇਖੋ ਕਿਤੇ ਰੱਖੇ ਹੋਣ।
ਮੈਂ ਕਿਤੇ ਰੱਖੇ ਹੀ ਨਹੀਂ, ਮੈਂ ਜਦੇ ਕੱਲ ਤੁਹਾਡੇ ਸਾਹਮਣੇ ਰੱਖਣ ਡਈ ਹਾਂ, ਇਹਦੇ ਵਿੱਚ ਸਾਰਾ ਕੁਛ ਅੱਜ ਪਿਆ ਵਾ ਤਾਂ ਉਹ ਵੀ ਅੱਜ ਪਿਆ ਸੀ।
ਹਾਂ, ਉਹ ਤੁਹਾਡਾ ਬਾਹਰ ਦੂਜਾ ਪਰਸ ਹੋਰ ਚ ਵੇਖਦੀ ਆ ਮੈਂ।
ਕਿਸੇ 'ਚ ਨਹੀਂ ਹੈਗੇ, ਮੈਂ ਵੇਖ ਲਿਆ ਪਰਸ 'ਚ, ਮੈਂ ਆਪ ਇੱਥੇ ਰੱਖੇ ਤੇ ਉੱਥੇ ਕਿੱਥੋਂ ਤੁਸੀਂ ਲੱਭੋਗੇ? ਦੱਸ ਹੁਣ ਕਿੱਥੇ ਗਏ?
ਚਲੋ ਆਓ, ਝਾਈ ਨੂੰ ਪੁੱਛਦੇ। ਆਓ ਆਓ ਝਾਈ ਜੀ, ਝਾਈ ਜੀ,
ਹਾਂ, ਦੱਸੋ। ਮੈਂ ਕੋਈ ਨਹੀਂ ਵੇਖੇ ਵੁਖੇ ਤੁਹਾਡੇ ਝਾਲੇ ਝੁੱਲੇ ਜਿਹੜੇ ਕਾਂਟੇ ਕੂੰਟੇ ਤੁਸੀਂ ਕਹਿਣ ਦੇ ਜੇ।
ਨਾ ਤੁਹਾਨੂੰ ਆਪਾਂ ਕਿਹਾ, ਤੁਹਾਨੂੰ ਤਾਂ ਆਪਾਂ ਕੁਛ ਗੱਲ ਨਹੀਂ ਕਹੀ ਤਾਂ ਤੁਸੀਂ ਬੋਲਣ ਵੀ ਲੱਗ ਪਏ ਜੇ।
ਆਹੋ, ਤੇ ਮੈਨੂੰ ਪਤਾ ਹੀ ਤੁਸੀਂ ਕ- ਕਹਿ- ਇਹੋ ਕੁਛ ਮੈਨੂੰ ਪੁੱਛਣਾ, ਹੋਰ ਕੀ ਹੈ?
ਇਹਨਾਂ ਨੂੰ ਪਹਿਲਾਂ ਹੀ ਪਤਾ ਵੀ ਅਸੀਂ ਇਹ
ਆਹੋ।
ਇੱਕ ਮਿੰਟ, ਤੁਹਾਨੂੰ ਕਿਤਨਾ ਪਤਾ ਹੈ ਕਿ
ਪੁੱਛਣਾ।
ਹਾਂ,
ਮੈਂ ਤੇ ਭੈਣ ਜੀ ਨੇ ਝਾਲਿਆਂ ਦੀ ਗੱਲ ਕਰਨੀ ਆ? ਚਲੋ ਹੋ ਸਕਦਾ ਕਿ ਤੁਸੀਂ ਹੋਰ ਕਿਸੇ ਦੀ ਗੱਲ ਕਰਦੇ ਹੋਵੋ। ਝਾਈ ਜੀ, ਝਾਲੇ ਉਹ ਵਾਲੇ ਜਦੋਂ ਭੈਣ ਜੀ ਦੇ ਭਤੀਜੇ ਦਾ ਵਿਆਹ ਹੋਇਆ ਸੀ, ਇਹਨਾਂ ਦੇ ਭਰਾ ਨੇ ਉਹ ਝਾਲੇ ਇਹਨਾਂ ਨੂੰ ਪਾਏ ਸੀ। ਉਹ ਝਾਲੇ ਲੱਭਣ ਨਹੀਂ ਡਏ ਹੈਗੇ।
ਇਹ ਮੈਨੂੰ ਨਹੀਂ ਪਤਾ ਪੁੱਤ ਹੈਗਾ ਕਿੱਥੇ ਗਏ ਝਾਲੇ, ਤੇ ਨਾ ਹੀ ਮੈਨੂੰ ਕੋਈ ਕਹਿਓ।
ਅਜੇ ਤੇ ਮੈਂ ਕੱਲ ਰੱਖੇ ਆ। ਹੈਂ,
ਨਹੀਂ, ਤੂੰ ਰੱਖੇ ਹੋਣਗੇ ਕੱਲ, ਮੈਂ ਕਦੋਂ ਕਹਿੰਦੀ ਆ ਕਿ ਨਹੀਂ ਰੱਖੇ, ਪਰ ਮੈਨੂੰ ਨਹੀਂ ਉਹ ਪਤਾ।
ਤੇ ਰਾਤੋਂ ਰਾਤੋਂ ਰਾਤ ਅਲਮਾਰੀ ਥੋੜੀ ਉਹਨੂੰ ਖਾ ਗਈ ਆ।
ਅੱਛਾ, ਫਿਰ ਮੈਂ ਖਾ ਗਈ ਆ?
ਕਿਸੇ ਨੇ ਹੱਥ ਲਾਈ ਆ ਤਾਂ ਹਿੱਲੇ ਆ, ਬਿਨਾਂ ਹੱਥ ਲਾਉਣ ਤੋਂ ਨਹੀਂ ਹਿੱਲੇ ਉਹ।
ਆਹੋ, ਮੈਂ ਮੈਂ ਕੋਈ ਨਹੀਂ ਚੁੱਕੇ ਚੱਕੇ। ਆਹ,
ਇੱਕ ਮਿੰਟ, ਇੱਕ ਮਿੰਟ ਝਾਈ ਜੀ, ਆਪਣੇ ਘਰ ਕੋਈ ਕੰਮ ਵਾਲੀ ਵੀ ਨਹੀਂ ਲੱਗੀ, ਕੰਮ ਵੀ ਆਪਾਂ ਸਾਰੇ ਘਰ ਦਾ ਆਪ ਕਰਦੇ ਆ। ਫੇਰ ਝਾਲੇ ਗਏ ਤੇ ਗਏ ਕਿੱਥੋਂ? ਆਪਣੇ ਘਰੋਂ ਤਾਂ ਕਦੀ ਸੂਈ ਤੱਕ ਨਹੀਂ ਗਵਾਚੀ।
ਇਹ ਮੈਨੂੰ ਨਹੀਂ ਫਿਰ ਪਤਾ ਹੈਗਾ। ਦੱਸੋ, ਆ ਜਾ ਕੇ ਤੁਸੀਂ ਮੈਨੂੰ ਕਹਿਣ ਡਈਆਂ ਜੇ। ਦੱਸ, ਮੇਰੇ ਕੋਲ ਕੁਛ ਨਹੀਂ ਹੈਗਾ, ਨਾ ਹੀ ਮੈਂ ਚੁੱਕੇ ਤੇ ਨਾ ਹੀ ਮੈਨੂੰ ਕਹਿਓ। ਨਹੀਂ, ਮੈਂ ਚੱਲੀ ਆ ਬਾਜ਼ਾਰ। ਮੈਂ ਦੱਸਾਂ, ਆਪਣਾ ਘਰ ਆਪੇ ਹੀ ਸੰਭਿਆ ਕਰੋ।
ਝਾਈ, ਬਾਜ਼ਾਰ ਕੀ ਕਰਨ ਚੱਲੀ ਆ ਤੂੰ?
ਆਹੋ, ਬਾਜ਼ਾਰ ਕੀ ਕਰਨ ਚੱਲੀ? ਲੈ ਤੇ ਮੈਂ ਬਾਜ਼ਾਰ ਜਾ ਨਹੀਂ ਸਕਦੀ?
ਤੇ ਝਾਈ, ਫਿਰ ਤੂੰ ਪਰਸ ਕੀ ਕਰਨਾ ਹੈ? ਲਿਆ ਪਰਸ ਮੈਨੂੰ ਫੜਾ ਜਾ।
ਲੈ ਮੇਰਾ ਪਰਸ ਵੇਖ ਲੈ ਭੈਣ, ਦੱਸ।
ਮੈਂ ਵੇਖਣ ਵਾਸਤੇ ਨਹੀਂ ਕਿਹਾ।
ਇਹਦਾ ਫੜ, ਤੂੰ ਵੇਖ ਲੈ, ਸਭ ਕੁਝ ਵੇਖ ਲੈ, ਮੈਂ ਕੁਛ ਨਹੀਂ ਹੈਗਾ ਵਿੱਚ, ਵੇਖ ਲੈ।
ਝਾਈ ਸਾਰੀਆਂ ਗੱਲਾਂ ਆਪੇ ਹੀ ਕਰੀ ਜਾਂਦੀ ਉਹ, ਤੇ ਅਸੀਂ ਜੇ ਕੋਈ ਗੱਲ ਕਹਿਤੀ ਨਾ ਤਾਂ ਝਾਈ ਨੇ ਆਖਣਾ ਮੈਨੂੰ ਆਂਦੀ ਆ।
ਨਹੀਂ, ਮੈਂ ਕਿਹਾ ਤੂੰ ਇਹਨੂੰ ਖੋਲ ਤੇ ਸਹੀ ਪਹਿਲਾਂ, ਜਿਹੜੇ ਤੁਹਾਡੇ ਮਨ 'ਚ ਸ਼ੱਕ ਹੈਗਾ ਕਿ ਪਰਸ ਲੈ ਕੇ ਚੱਲੀ ਹੈ। ਮੈਂ
ਝਾਈ, ਆ ਲੈ ਫੜ, ਸਾਨੂੰ ਕੋਈ ਸ਼ੱਕ ਨਹੀਂ, ਸਾਡੇ ਘਰੋਂ ਚੀਜ਼ ਗਵਾਚੀ ਹੈ ਤਦ ਪੁੱਛਣ ਡੇ।
ਆਹ
ਤੁਸੀਂ ਇਸ ਘਰ ਦੇ ਵੱਡੇ ਜੇ ਤੇ ਸਾਡਾ ਪੁੱਛਣਾ ਫਰਜ਼ ਹੈ ਤੁਹਾਨੂੰ ਕਿ ਕਿਤੇ ਤੁਸੀਂ ਚੀਜ਼ ਵੇਖੀ ਤੇ ਨਹੀਂ ਹੈਗੀ।
ਠੀਕ ਹੈ, ਪੁੱਛੋ। ਮੈਂ ਕੋਈ ਨਹੀਂ ਵੇਖੀ ਵੁਖੀ ਚੀਜ਼। ਆ ਵੇਖ ਲੈ, ਮੈਂ ਤੈਨੂੰ ਪਰਸ ਆਪ ਹੀ ਵਿਖਾ ਦੇਣੀ ਹੈ। ਇਹ ਆ ਆ ਵੇਖ ਲੈ, ਆ ਵੇਖ ਲੈ ਭੈਣ, ਮੈਂ ਕਿਹਾ ਵੇਖ ਲੈ, ਜੇ ਤੁਹਾਡੇ ਮਨ 'ਚ ਸ਼ੱਕ ਨਾ ਹੋਵੇ ਕਿਤੇ ਕਿ ਸ਼ਾਇਦ ਕਿਤੇ ਪਰਸ ਨਾ ਵਿੱਚ ਲੈ ਕੇ ਤੇ ਚੱਲੀ ਬਾਜ਼ਾਰ।
ਤਾਂ ਅਸੀਂ ਪਰਸ ਦਾ ਕੀ ਵੇਖਣਾ, ਤੁਸੀਂ ਬੋਲੀ ਜਾਂਦੇ ਹੋ, ਜੋ ਬੋਲੀ ਜਾਂਦੇ ਸੁਣਨ ਡਏ ਆਪਾਂ। ਨਾ ਉਹ ਇਹ ਚ ਇਹ ਚ ਪਾਏ ਹੋਣਗੇ ਤੇ ਲੱਭਣਗੇ, ਇਹ ਚ ਪਾਏ ਹੋਣਗੇ ਤੇ ਲੱਭਣਗੇ।
ਹਾਂ, ਆਹ ਮੈਂ ਚੱਲੀ ਆ ਹੁਣ ਬਾਜ਼ਾਰ, ਵੇਖ ਲਿਆ ਜੇ ਨਾ ਹੁਣ, ਇਹ ਆਪਣਾ ਘਰ ਆਪੇ ਹੀ ਸਾਂਭਦੇ ਰਹੋ। ਜੀ ਹਾਂ, ਕੀ ਨੇ।
ਵੇ ਇਹਦੇ ਚਿਹਰੇ ਦਾ ਰੰਗ ਵੇਖਿਆ ਈ? ਚਿਹਰੇ ਦੀ ਬਣਾਵਟ ਵੇਖੀ? ਉਹ ਕਿਹੜੇ ਤਰੀਕੇ ਨਾਲ ਗੱਲਾਂ ਕਰਦੀ ਪਈ ਆ।
ਭੈਣ ਜੀ, ਮੇਰੇ ਦਿਮਾਗ 'ਚ ਇੱਕ ਗੱਲ ਆਣ ਡਈ ਆ, ਹੋ ਸਕਦਾ ਕਿ ਤੁਹਾਡੇ ਵੀ ਉਹੀ ਆਂਦੀ ਹੋਵੇ।
ਹਾਂ, ਮੈਂ ਸੋਚਣ ਡਈ ਆ ਕਿਤੇ ਇਹਨਾਂ ਨੇ ਲੈ ਕੇ ਕੁੜੀ ਨੂੰ ਨਾ ਦੇ ਦਿੱਤੇ ਹੋਣ।
ਬਿਲਕੁਲ ਸਹੀ ਗੱਲ ਕਹੀ ਆ ਝਾਈ ਨੇ, ਪੱਕੀ ਗੱਲ ਆ, ਇਹ ਝਾਲੇ ਇਹਨੇ ਆਪਣੀ ਕੁੜੀ ਨੂੰ ਹੀ ਦਿੱਤੇ ਆ।
ਤਾਈਓ ਹੀ ਵੇਖਿਆ ਕਿਵੇਂ ਬੋਲਦੀ ਪਈ ਆ, ਆਪੇ ਹੀ ਸਾਰੀਆਂ ਗੱਲਾਂ ਕਰੀ ਜਾਂਦੀ, ਆਪਾਂ ਕੁਝ ਵੀ ਨਹੀਂ ਕਿਹਾ। ਤੁਹਾਨੂੰ ਪਤਾ ਸੀ ਤਾਂ ਹੀ ਬੋਲਦੀ ਪਈ ਸੀ ਨਾ। ਉਹਦਾ ਚਿਹਰੇ ਦਾ ਰੰਗ ਉੱਡਿਆ ਪਿਆ ਸੀ, ਉਹੀ ਮੈਂ ਵੇਖਣ ਡਈ ਸਾਂ।
ਭੈਣ ਜੀ, ਪਰ ਇੱਕ ਗੱਲ ਆ, ਆਪਾਂ ਕਿਤੇ ਦੋਵੇਂ ਜਾਣੇ ਗਲਤ ਨਾ ਸਾਬਤ ਹੋ ਜਾਈਏ। ਇੱਕ ਵਾਰੀ ਅਲਮਾਰੀ ਤੇ ਦੂਜੇ ਪਰਸ ਪੁਰਸ ਆਪ ਚੈੱਕ ਕਰਦੇ ਆ।
ਭੈਣ ਮੇਰੀਏ, ਮੈਂ ਸਾਰੇ ਚੈੱਕ ਕਰ ਲਏ, ਫਿਰ ਮੈਂ ਤੈਨੂੰ ਆਵਾਜ਼ ਮਾਰੀ ਸੀ ਸਾਰੇ। ਅਜੇ ਤੇ ਮੈਂ ਪਰਸੋਂ ਰੱਖੇ, ਕੱਲ ਵੇਖੇ ਆ, ਏਡੀ ਛੇਤੀ ਕਿੱਥੇ ਜਾ ਸਕਦੇ ਆ?
ਕੋਈ ਗੱਲ ਨਹੀਂ, ਆਪਾਂ ਇੱਕ ਵਾਰੀ ਫੇਰ ਵੇਨੇ। ਚਲੋ ਆਓ, ਐਵੇਂ ਕਿਸੇ ਨੂੰ ਚੋਰ ਕਹਿਣ ਤੋਂ ਪਹਿਲਾਂ।
ਭੈਣ ਜੀ, ਭੈਣ ਜੀ,
ਸਿਮਰਨ, ਆ ਜਾ, ਆ ਜਾ। ਆ ਆ ਲੇਟੀ ਸਾ, ਅੱਖ ਲੱਗ ਗਈ ਜਰਾ, ਆ ਜਾ।
ਸੁੱਤੇ ਪਏ ਤੁਸੀਂ? ਬੜਾ ਏਸੀ ਚਲਾ ਕੇ। ਅੱਛਾ,
ਸਿਮਰਨ, ਗਰਮੀ ਬੜੀ ਹੈ, ਬਰਦਾਸ਼ਤ ਹੀ ਨਹੀਂ ਮੇਰੇ ਕੋਲ ਹੁੰਦੀ।
ਤੁਹਾਨੂੰ ਗਰਮੀ ਕਿੱਥੇ ਲੱਗਣੀ ਹੈ? ਏਸੀ ਚਲਾ ਕੇ ਤੁਸੀਂ ਆਰਾਮ ਨਾਲ ਸੁੱਤੇ ਪਏ ਜੇ, ਮੌਜਾਂ ਮਾਰਦੇ ਪਏ ਜੇ।
ਤੇ ਕੀ ਕਰਾਂ, ਮੇਰੇ ਕੋਲ ਸਹਿਨ ਹੀ ਨਹੀਂ ਹੁੰਦਾ, ਮੈਂ ਤੇ ਕਮਰੇ ਚੋਂ ਬਾਹਰ ਹੀ ਨੀ ਨਿਕਲਦੀ।
ਤੇ ਜਦੋਂ ਏਸੀ ਨਹੀਂ ਸਨ ਉਦੋਂ ਕੀ ਕਰਦੇ ਸੋ?
ਉਦੋਂ ਦੀ ਗੱਲ ਉਦੋਂ ਨਾ, ਹੁਣ ਨਹੀਂ ਬਰਦਾਸ਼ਤ ਹੁੰਦਾ ਈ। ਤੇ ਮੈਂ ਤੇ ਸਾਰਾ ਦਿਨ ਚਲਾ ਛੱਡਣੀ।
ਸਾਰਾ ਦਿਨ
ਹਾਂ, ਤੇ ਚਲਾਣਾ ਨਹੀਂ ਆ, ਇਹ 'ਚ ਕਿਹੜੀ ਗੱਲ ਆ?
ਤੇ ਸਾਰੀ ਰਾਤ ਵੀ ਚਲਾ ਛੱਡਦੇ ਹੋ?
ਹੋਰ ਚੱਲਦਾ ਰਹਿੰਦਾ ਵਾ।
ਤੁਹਾਨੂੰ ਤੁਹਾਡਾ ਏਸੀ ਹੈ ਫਿਰ ਤੇ ਬਿੱਲ ਬੁੱਲ ਕੋਈ ਨਹੀਂ ਜੀ ਆਂਦਾ?
ਤੇ ਕੀ ਕਰੀਏ? ਕਿਉਂ, ਬਿਜਲੀ ਮੇਰੇ ਘਰ ਦੀ ਥੋੜੀ ਹੈ, ਸਰਕਾਰ ਦੀ ਬਿਜਲੀ ਹੈ।
ਨਹੀਂ, ਸਰਕਾਰ ਦੀ ਬਿਜਲੀ ਤੇ ਸੋਚ ਸਮਝ ਕੇ ਵਰਤਿਆ ਕਰੋ ਨਾ। ਸਾਰੀ ਦਿਹਾੜੀ ਚਲਾਵਾਂਗੇ ਤੇ ਫਿਰ ਬਿੱਲ ਤੇ ਮੋਟਾ ਆਣਾ ਹੀ ਆਣਾ।
ਉਹ ਕੋਈ ਨਹੀਂ ਆਂਦਾ ਤੇ ਆਵੇ। ਹਾਂ
ਹਾਂ ਚਲੋ, ਅੱਛਾ ਚਲੋ, ਮੇਰੀ ਗੱਲ ਸੁਣੋ, ਉਹ ਪੈਸੇ ਦੇ ਦਿੰਦੇ।
ਹਾਂ, ਪੈਸੇ ਤੇ ਮੈਨੂੰ ਕੋਈ ਲੋੜ ਨਹੀਂ ਸੀ, ਪੈਸੇ ਇਹਦੇ ਵਿੱਚੇ ਲਈ, ਮੰਜੂ ਵਿੱਚੇ। ਬੇੜਾ ਗਰਕ ਜਈ ਨਾ ਹੋਵੇ ਤੇ ਮੈਨੂੰ ਪੇਕਿਆਂ ਨੂੰ ਚਾਹੀਦੇ ਆ, ਮੇਰੇ ਭਰਾਵਾਂ ਨੂੰ ਚਾਹੀਦੇ ਆ। ਤੇ ਅੱਠ ਮਹੀਨੇ ਹੋ ਗਏ ਆ, ਤੇਰੇ ਸਾਹਮਣੇ ਹੀ ਆ।
ਪੈਰੀ ਪੈਣਾ ਚਾਚਾ ਜੀ।
ਅੱਠ ਮਹੀਨੇ ਹੋ ਗਏ ਆ ਤੇ ਦੇਣ ਦਾ ਨਾਂ ਹੀ ਲੈਂਦੇ, ਯਾਦ ਹੀ ਨਹੀਂ ਉਹਨਾਂ ਨੂੰ, ਭੁੱਲ ਚੁੱਕੇ ਹੀ। ਮੈਂ ਦੇਣੇ ਵੀ ਗਿਆ ਸੀ।
ਮੇਰੀ ਸੁਣੋ ਗੱਲ, ਮੈਨੂੰ ਨਹੀਂ ਜੇ ਪਤਾ ਅੱਠ ਮਹੀਨੇ ਦਿੱਤੇ ਹੋਏ ਜੇ ਕਿ ਛੇ ਮਹੀਨੇ ਦਿੱਤੇ ਹੋਏ ਜੇ। ਮੈਨੂੰ ਮੇਰੇ ਪੈਸੇ ਫੜਾਓ ਹੁਣ, ਬੜੇ ਦਿਨ ਹੋ ਗਏ ਨੇ। ਨਾਲ ਮੈਂ ਕਿਹੜਾ ਤੁਹਾਡੇ ਕੋਲ ਵਿਆਜ ਲੈਣ ਲੱਗੀ ਆ? ਤੁਸੀਂ ਤੇ ਮੇਰੇ ਕੋਲ ਵਰਤਣ ਵਾਸਤੇ ਪੈਸੇ ਲੈ ਕੇ ਮੈਨੂੰ ਚਾਹੀਦੇ ਨੇ ਤੇ ਮੈਂ ਤੁਹਾਨੂੰ ਦੇ ਤੇ। ਮੈਂ ਹੁਣ ਤੁਹਾਨੂੰ ਇਹ ਥੋੜਾ ਕਿਹਾ ਸੀ ਤੁਸੀਂ ਪੰਜ ਸਾਲ ਮੈਨੂੰ ਪੈਸੇ ਹੀ ਨਾ ਮੋੜਿਓ।
ਸਿਮਰਨ, ਮੈਨੂੰ ਤਾਂ ਕੋਈ ਨਹੀਂ ਸੀ ਚਾਹੀਦੇ, ਇਹਦੇ ਵਿੱਚ ਲੈ ਮੇਰੇ ਤਰਲੇ ਮਾਰਦੀ ਸੀ, ਮੰਮੀ ਮੇਰੇ ਭਰਾਵਾਂ ਦਾ ਸੋਚੋ, ਮੰਮੀ ਮੇਰੇ ਭਰਾਵਾਂ ਦਾ ਸੋਚੋ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਲੈ ਦੇਣੀ ਸਿਮਰਨ ਕੋ, ਮੇਰੇ ਕੋਲ ਤਾਂ ਹੈਗੇ ਨਹੀਂ।
ਨਾ ਸਿਮਰਨ ਬੜੀ ਕਰੋੜਪਤੀ ਸਾਮੀ ਵੇਖੀ ਸਾਜੇ ਸਿਮਰਨ ਕੋਲ ਲੈ ਦੇਣੀ ਆ।
ਪਰ ਮੈਨੂੰ ਥੋੜੀ ਸਿਮਰਨ, ਮੈਨੂੰ ਥੋੜੀ ਪਤਾ ਸੀ ਇਹਨਾਂ ਨਾਲ ਟਾਈਮ ਲਾ ਦੇਣਾ।
ਮੈਨੂੰ ਤੇ ਨਹੀਂ ਜੇ ਪਤਾ। ਆ ਵੇਖੋ ਮੇਰੇ ਤੇ ਜੋੜੇ ਹੱਥ ਤੁਹਾਡੇ ਅੱਗੇ। ਮੈਨੂੰ ਮੈਂ ਨਾਲ ਦੇਖੋ ਨਾ ਮੈਂ ਮੰਜੂ ਨੂੰ ਪੈਸੇ ਫੜਾਏ, ਨਾ ਮੈਂ ਮੰਜੂ ਦੇ ਪੇਕਿਆਂ ਨੂੰ ਫੜਾਏ। ਮੈਂ ਫੜਾਏ ਤੁਹਾਨੂੰ ਤੇ ਮੈਂ ਲੈਣੇ ਤੁਹਾਡੇ ਕੋਲੋਂ। ਮੈਨੂੰ ਨਹੀਂ ਪਤਾ ਤੁਸੀਂ ਅੱਗੋਂ ਕਿਹਨੂੰ ਦਿੱਤੇ ਤੇ ਕਿਹਨੂੰ ਨਹੀਂ ਜੇ ਦਿੱਤੇ, ਇਹ ਮੇਰਾ ਕੋਈ ਮਤਲਬ ਨਹੀਂ ਜੇ ਹੈਗਾ।
ਸੁਣ ਲੈ ਬੇਸ਼ਰਮੇ, ਜਿੱਡੀ ਤੂੰ ਬੇਸ਼ਰਮ ਓਡੇ ਤੇਰੇ ਵੱਡੇ ਘਰ ਦੇ ਬੇਸ਼ਰਮ, ਜਿਹੜੇ ਕੁੜਮਾਂ ਦੇ ਪੈਸੇ ਸਾਂਭ ਕੇ ਬੈਠੇ ਆ।
ਬੀਜੀ, ਉਹ ਸਾਂਭ ਕੇ ਨਹੀਂ ਬੈਠੇ, ਉਹਨਾਂ ਨੇ ਕਿਹਾ ਤੇ ਹੈਗਾ ਦੇ ਦੇਵਾਂਗੇ।
ਉਹ ਕਦੋਂ ਦੇ ਦਾਂਗੇ? ਕੋਈ ਸ਼ਰਤ ਹੈ, ਕੋਈ ਦਿਨ, ਕੋਈ ਵਾਰ, ਕੋਈ ਤਰੀਕ, ਕੁਛ ਵੀ ਹੈ ਉਹਨਾਂ ਕੋਲ?
ਚਲੋ ਤੁਸੀਂ ਉਹਦੇ ਨਾਲ ਚੀਕਦੇ ਪਏ ਹੋ ਤੇ ਤੁਸੀਂ ਆਪ ਫੋਨ ਕਰ ਲਓ ਉਹਨਾਂ ਨੂੰ।
ਇਹ ਨਹੀਂ ਨਾ ਕਰਨ ਦਿੰਦੀ, ਇਹ ਕਹਿੰਦੀ ਮੈਂ ਆਪੇ ਗੱਲ, ਤੁਸੀਂ ਨਹੀਂ ਕਹਿਣਾ ਉਹਨਾਂ ਨੂੰ ਕੁਛ।
ਤੇ ਤੁਸੀਂ ਆਪ ਫੋਨ ਕਰ ਲਓ, ਪਿਆਰ ਨਾਲ ਫੋਨ ਕਰ ਲਓ। ਜਿਸ ਤਰ੍ਹਾਂ ਬੇਸ਼ਰਮ ਉਹਨਾਂ ਨੂੰ ਵੀ ਸੁਣਾਓਗੇ, ਕੁੜਮਾਚਾਰੀ ਨੂੰ ਏਦਾਂ ਥੋੜਾ ਬੋਲੀਦਾ ਹੁੰਦਾ।
ਪਰ ਉਹਨਾਂ ਸੋਚਣਾ ਤੇ ਚਾਹੀਦਾ ਨਾ। ਅੱਠ ਮਹੀਨੇ ਹੋ- ਉਹ ਪਤਾ ਕੀ ਕਹਿੰਦੀ, ਜਦੋਂ ਹੋਣਗੇ ਉਦੋਂ ਦੇ ਦਾਂਗੇ। ਇਹ ਹੁਣ ਲਿਆਈ ਹੂੰ, ਬੋਲ ਬਾਲ ਕੇ ਮੰਗਾਏ ਤੇ ਪੰਜਾਹ ਹਜ਼ਾਰ ਰੁਪਏ ਸਾਰਾ ਦਿੱਤਾ ਹੀ ਉਹਨਾਂ ਨੇ।
ਮੈਨੂੰ ਪੰਜਾਹ ਹਜ਼ਾਰ ਰੁਪਈਆ ਨਾ ਦਿਆ ਜੇ, ਮੈਂ ਤੇ ਇਕੱਠੀ ਰਕਮ ਤੁਹਾਨੂੰ ਗਿਣ ਕੇ ਦਿੱਤੀ ਜੇ ਤੇ ਇਕੱਠੀ ਰਕਮ ਗਿਣ ਕੇ ਮੈਂ ਲੈਣੀ ਜੇ।
ਸਿਮਰਨ, ਇਹੀ ਮੈਂ ਗੱਲ ਕਹੀ, ਮੈਂ ਸ਼ਰਤ ਨਹੀਂ ਸੀ ਕੀਤੀ, ਮੈਂ ਕਿਸ਼ਤਾਂ 'ਚ ਵਾਪਸ ਲੈਣੇ ਆ।
ਮੈਨੂੰ ਤੁਸੀਂ ਕਿਹਾ ਸੀ ਸਿਮਰਨ ਤਿੰਨ ਮਹੀਨੇ ਦੇ ਵਿੱਚ ਵਿੱਚ ਤੈਨੂੰ ਪੈਸੇ ਦੇ ਦਿਆਂਗੇ, ਤੇ ਆ ਤੁਸੀਂ ਹੁਣ ਵੇਖ ਲਓ ਕਿੰਨਾ ਟਾਈਮ ਹੈ।
ਅੱਠ ਮਹੀਨੇ ਮੈਂ ਤਾਂ ਤੈਨੂੰ ਖੁਦ ਕਹਿੰਦੀ ਪਿਆ ਆ।
ਮੈਨੂੰ ਵੀ ਰਾਹੁਲ ਅੱਗੋਂ ਜਵਾਬ ਪਿਆ ਮੰਗਦਾ ਮੇਰੇ ਕੋਲ। ਮੈਂ ਉਹਨੇ ਤਾਈ ਤਾਈ ਕਰਕੇ ਕਰਦਾ ਪਿਆ ਵੀ ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਨਹੀਂ ਜੇ ਚਾਹੁੰਦੀ ਕਿ ਪੈਸੇ ਦੇ ਖਾਤਰ ਆਪਣਾ ਵਿਗਾੜ ਪਵੇ, ਸਿੱਧੀ ਗੱਲ ਜੇ। ਆਪਣਾ
ਮੰਗੋ ਨਾ ਇਹਦੇ ਕੋਲੋਂ, ਇਹਨੂੰ ਕਹੋ ਲਿਆ ਕੇ ਦੇਵੇ ਪੇਕਿਆਂ ਕੋਲੋਂ।
ਮੈਂ ਉਹਨੂੰ ਫੜਾਏ ਜੇ ਪੈਸੇ ਜਿਹੜੇ ਉਹਦੇ ਕੋਲ ਮੈਂ ਮੰਗਾ? ਮੈਂ ਤੇ ਫੜਾਏ ਤੁਹਾਨੂੰ। ਮੇਰੇ ਵੱਲੋਂ ਤੁਸੀਂ ਭਾਵੇਂ ਕੋਈ ਚੀਜ਼ ਵੇਚੋ, ਮੇਰੇ ਵੱਲੋਂ ਭਾਵੇਂ ਤੁਸੀਂ ਜੋ ਮਰਜ਼ੀ ਕਰੋ, ਮੈਨੂੰ ਮੇਰੇ ਪੈਸੇ ਦਿਓ। ਉਹਨੂੰ ਮੈਂ ਮੰਗੇ ਨਹੀਂ, ਨਾ ਉਹਨੇ ਮੇਰੇ ਕੋਲ ਲਿੱਤੇ, ਨਾ ਉਹਨੇ ਮੈਨੂੰ ਦਿੱਤੇ। ਮੈਂ ਨਹੀਂ ਜਾਣਦੀ ਪੈਸੇ ਉਹਨੇ ਲਏ ਨੇ ਕਿ ਕਿੰਨੇ ਲਏ ਨੇ।
ਇਹ ਕਰਾਉਣ ਡਈ ਨਾ ਮੇਰੀ ਬਦਨਾਮੀ, ਵੇਖ ਲੈ।
ਕਿੰਨੀ ਵਾਰ ਕੇ ਲੈ ਕੇ ਆ?
ਦੇਖੋ ਭੈਣ ਜੀ, ਜਿਹਨੇ ਚੀਜ਼ ਦਿੱਤੀ ਉਹਨੇ ਤੇ ਮੰਗਣੀ ਮੰਗਣੀ ਜੇ। ਇਹ ਜੇ ਥੋੜਾ ਕਿ ਜੇ ਉਹ ਮੰਗ ਲਵੇ ਤੇ ਬਦਨਾਮੀ ਤੇ ਤੁਸੀਂ ਨੂੰਹ ਦੇ ਦੁਆਲੇ ਹੋ ਜਾਣਾ। ਦੇਖੋ, ਜਿਹਨੇ ਅੰਦਰ ਵੜ ਕੇ ਦਿੱਤੇ ਨੇ, ਉਹਨੇ ਅੰਦਰ ਵੜ ਕੇ ਲੈਣੇ। ਮਜ਼ਾ ਇਹੀ ਸੀ, ਜਿਵੇਂ ਲਏ ਸੀ ਜੀ ਉਵੇਂ ਹੀ ਦਿੰਦੇ।
ਗੱਲ ਤੇ ਉਹੀ ਸਿਮਰਨ ਮੰਨਦੀ ਹੈ, ਇਹੀ ਤੇ ਮੈਂ ਸਮਝਾਣ ਡਈ ਇਹਨੂੰ ਕਿੰਨੇ ਦਿਨਾਂ ਦੀ, ਲੈ ਕੇ ਆ, ਲੈ ਕੇ ਆ। ਭਰਾ ਦੇ ਆਂਦੇ ਹੀ ਮੈਂ ਕਹਿੰਦੀ ਬ੍ਰਾਂਡਡ ਕੱਪੜੇ, ਭਰਜਾਈਆਂ ਆਂਦੀ ਵੱਧ ਤੋਂ ਵੱਧ ਟੌਰ, ਬੱਚੇ ਨਾ ਇਹਨਾਂ ਨਾਲ ਖਰਚਾ ਕਰਾ ਕੇ ਦਿੰਦੇ, ਪੈਸੇ ਦਿੰਦਾ।
ਫਿਰ ਹੁਣ ਤੁਸੀਂ ਮੈਨੂੰ ਕੋਈ ਜਵਾਬ ਦੇਣਾ ਕਿ ਇਹ ਕਲੇਸ਼ ਵਿਖਾ ਕੇ ਮੈਂ ਚਲੀ ਜਾਵਾਂ? ਜਦੋਂ ਮੈਂ ਆਨੀ ਹਾਂ, ਤੁਸੀਂ ਲੜਨਾ ਸ਼ੁਰੂ ਕਰ ਦਿੰਦੇ ਹੋ, ਮੈਂ ਚੁੱਪ ਕਰਕੇ ਤੁਰ ਜਾਂਦੀ ਹਾਂ। ਕਿ ਤੁਸੀਂ ਆਹ ਗੱਲ ਫੜੀ ਹੋਈ, ਜਦੋਂ ਵੀ ਸਿਮਰਨ ਆਵੇ ਅਸੀਂ ਲੜਨਾ ਸ਼ੁਰੂ ਕਰ ਦਿਆਂਗੀਆਂ ਤੇ ਉਹ ਚਲੀ ਜਾਏਗੀ ਚੁੱਪ ਕਰਕੇ।
ਨਹੀਂ ਸਿਮਰਨ, ਤੇਰੇ ਤੇ ਦੇਣੇ ਹੀ ਦੇਣੇ ਆ। ਇਹਨੂੰ ਮੈਂ ਤੋਰਨੀ ਆ ਪੇਕੇ ਤੇ ਲੈ ਕੇ ਆਂਦੀ ਪੈਸੇ, ਜਿਸ ਤਰ੍ਹਾਂ ਮਰਜ਼ੀ ਲੈ ਕੇ ਆਵੇ।
ਚਾਚੀ ਜੀ, ਚਾਚੀ ਜੀ, ਤੁਸੀਂ ਟੈਨਸ਼ਨ ਨਾ ਲਵੋ। ਉਹਨਾਂ ਨੇ ਕਿਹਾ ਵਾ ਕਿ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਨਾ ਤੁਹਾਨੂੰ ਬਾਕੀ ਪੈਸੇ ਦੇ ਦਿੰਦੇ ਆ।
ਮੰਜੂ ਵੇਖ, ਮੈਂ ਤੈਨੂੰ ਤੇ ਪੈਸੇ ਦਿੱਤੇ ਹੀ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਸਿੱਧੀ ਗੱਲ ਹੈ। ਨਾ ਹੀ ਮੈਂ ਤੈਨੂੰ ਕਹਿ ਰਹੀ ਹਾਂ। ਮੈਂ ਜਿਨ੍ਹਾਂ ਨੂੰ ਦਿੱਤੇ ਆ, ਉਹਨਾਂ ਕੋਲ ਲੈਣਾ, ਉਹ ਜਾਣਨ ਤੇ ਜਿਨ੍ਹਾਂ ਨੂੰ ਇਹਨਾਂ ਨੇ ਦਿੱਤੇ ਨੇ ਉਹ ਜਾਣਨ। ਮੈਨੂੰ ਵਿਚਲੀ ਗੱਲ ਦਾ ਕੋਈ ਨਹੀਂ ਜੇ ਪਤਾ ਹੈਗਾ, ਸਿੱਧੀ ਗੱਲ ਜੇ। ਲੈ ਮੈਂ ਫੇਰ ਆ, ਮੈਨੂੰ ਇੱਕ ਇੱਕ ਲਾਰਾ ਲਾ ਛੱਡੋ, ਹੁਣ ਕਦੋਂ ਤੋਂ ਲਾਉਂਦੇ ਹੋ? ਤੇ ਮੈਂ ਰੱਬ ਦਾ ਵਾਸਤਾ ਜੇ, ਮੈਂ ਜਦੋਂ ਵੀ ਆਵਾਂ ਨਾ, ਮੈਨੂੰ ਲੜ ਕੇ ਨਾ ਵਿਖਾਇਆ ਕਰੋ। ਅਗਲਾ ਪਤਾ ਕੀ ਸੋਚਦਾ, ਸ਼ਾਇਦ ਮੇਰੇ ਆਉਣ ਦੇ ਕਾਰਨ ਇਹਨਾਂ ਦੇ ਘਰ ਕਲੇਸ਼ ਪੈ ਗਿਆ।
ਉਹ ਨਹੀਂ ਤੇਰੇ ਆਂਦੇ, ਮੈਂ ਤੇ ਕਦੋਂ ਦਾ ਹੀ ਇਹਨੂੰ ਕਲਪਣ ਡਈ ਜਾਨ ਨੂੰ।
ਉਹ ਪਹਿਲੇ ਪਾ ਲਿਆ ਕਰੋ ਸਵੇਰੇ।
ਹਾਂ,
ਜੇ ਤੁਹਾਨੂੰ ਪਤਾ ਨਾ ਅੱਜ ਸਿਮਰਨ ਨੇ ਪੈਸੇ ਮੰਗਣ ਵਾਸਤੇ ਆਣਾ, ਸਵੇਰੇ ਲੜਨਾ ਸ਼ੁਰੂ ਕਰ ਦਿਆ ਕਰੋ, ਦੁਪਹਿਰ ਤੱਕ ਕੰਮ ਖਤਮ ਹੋ ਜੇ, ਤਾਂ ਕਿ ਫਿਰ ਮੈਂ ਆਵਾਂ, ਮੈਂ ਆਰਾਮ ਨਾਲ ਤੁਹਾਡੇ ਨਾਲ ਗੱਲਬਾਤ ਕਰਕੇ ਜਾਵਾਂ।
ਬੀਜੀ,
ਚੱਲ ਬਹਿ, ਚਾਹ ਪਾਣੀ ਪੀ ਕੇ
ਨਹੀਂ,
ਤੁਸੀਂ ਬੈਠੋ।
ਜਾਵੇਂ।
ਨਹੀਂ ਨਹੀਂ,
ਚਾਹ ਨਹੀਂ ਪੀਣੀ ਹੈਗੀ ਮੈਂ। ਰਾਹੁਲ ਘਰ ਜੇ
ਬਹਿ ਜਾ,
ਤੁਸੀਂ ਬੈਠੋ।
ਤੇ ਉਹਦਾ ਨਾਸ਼ਤਾ ਬਣਾਉਣਾ ਜੇ।
ਚਾਹ ਪੀ ਕੇ ਜਾਈ।
ਨਹੀਂ ਨਹੀਂ ਨਹੀਂ, ਰਾਹੁਲ ਨੇ ਜਾਣਾ ਜੇ।
ਨਹੀਂ, ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਨਹੀਂ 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 ਨਹੀਂ,
ਚਲੋ ਆ ਜਾਓ, ਮੈਂ ਤੁਹਾਨੂੰ ਠੰਡਾ ਪਿਲਾ ਦਿੰਦੀ ਹਾਂ, ਆ ਜਾਓ।
ਚੱਲ ਮੈਨੂੰ ਬਾਹਰੋਂ ਇੱਕ ਗਲਾਸ ਪਾਣੀ ਦਾ ਪਿਆ ਤੇ ਮੈਂ ਬਾਹਰੋਂ ਦੀ ਬਾਹਰ ਨਿਕਲ ਜਾਂਦੀ। ਚੱਲ।
ਬੀਜੀ, ਇਹ ਸਫਾਈ ਕਰਦੀ ਪਈ, ਤੁਹਾਡੇ ਨਾ ਪੈਸੇ ਪਏ ਹੋਏ ਸੀ ਉੱਥੇ।
ਅੱਛਾ, ਪੈਸੇ ਤੁਹਾਡੇ ਘਰ, ਤੁਸੀਂ ਕਹਿੰਦੇ ਪਏ ਨਹੀਂ ਹੈਗੇ ਪੈਸੇ, ਤੁਹਾਡੇ ਘਰ ਵਿੱਥਾਂ 'ਚ ਪਏ ਰੁਲਦੇ ਨੇ।
ਆ ਵੇਖ ਲੈ ਕਿੰਨੇ ਕੁ ਹੈਗੇ ਆ। ਕਿੱਥੇ ਭੇਜਣੀ ਇਹਨੂੰ, ਲੈ ਕੇ ਆਂਦੀ ਉੱਥੋਂ ਪੈਸੇ।
ਚੱਲ ਚੱਲ ਮੰਜੂ, ਪਾਣੀ ਦੇ ਇੱਕ ਗਲਾਸ ਤੇ ਮੈਂ ਜਾਵਾਂ।
ਦਿੰਦੀ।
ਜਾਨ ਖਾਧੀ ਇਹਨੇ ਰਾਤ ਦਿਨ, ਬਦਨਾਮੀ ਦਾ ਟਿੱਕਾ ਮੇਰੇ ਮੱਥੇ ਤੇ।